ਹੂੰ ਹੂੰ
ਦੂਜੀ ਚੀਜ਼, ਜਿਨ੍ਹਾਂ ਨੂੰ ਛਾਈਆਂ ਹੋ ਜਾਣ,
ਹੂੰ
ਹਾਂਜੀ।
ਜਿਵੇਂ ਤੁਹਾਡੇ ਲਿੰਕ 'ਚ ਕੋਈ ਵੀ ਕੋਈ ਗਰਲ ਹੈ, ਕੋਈ ਲੇਡੀ ਆ, ਇੱਥੋਂ ਕਾਫੀ ਹੱਦ ਤੱਕ ਇੱਥੋਂ ਡਾਰਕ ਹੋ ਜਾਂਦਾ ਕਈ ਵਾਰੀ ਨਾ, ਅੱਖਾਂ ਦੇ ਨੀਚੇ ਵੀ ਗੋਲੇ ਕਾਲੇ ਘੇਰੇ ਪੈ ਜਾਂਦੇ ਆ।
ਰਾਈਟ ਜੀ।
ਉਹਦੇ ਵਾਸਤੇ ਸਭ ਤੋਂ ਬੈਸਟ ਆ, ਮੇਰੇ ਹਰ ਪ੍ਰੋਗਰਾਮ 'ਚ ਮੈਂ ਕੋਸ਼ਿਸ਼ ਕਰਦਾ ਸਮਝਾਉਣ ਦੀ, ਲੋਕੀ ਸਮਝ ਵੀ ਰਹੇ ਆ, ਕਰ ਵੀ ਰਹੇ ਆ, ਕਿ ਕੱਚਾ ਦੁੱਧ ਲੈ ਕੇ ਨਾ ਜੀ ਉਹਦੇ ਨਾਲ ਫੇਸ ਨੂੰ ਵਾਸ਼ ਕਰਨਾ।
ਹੂੰ ਹੂੰ ਅੱਛਾ।
ਓਕੇ।
ਕੱਚਾ ਦੁੱਧ ਕੋਈ ਵੀ ਹੋਵੇ, ਥੈਲੀ ਦਾ ਹੋਵੇ, ਮੱਝ ਦਾ ਹੋਵੇ, ਗਾਂ ਦਾ ਹੋਵੇ, ਉਹਦਾ ਵਹਿਮ ਨਹੀਂ ਕਰਨਾ, ਦੁੱਧ
ਜੀ।
ਹੂੰ ਹੂੰ
ਹੋਣਾ ਚਾਹੀਦਾ।
ਓਕੇ।
ਉਹ ਲੈ ਕੇ ਉਹਨੂੰ ਚੰਗੀ ਤਰ੍ਹਾਂ ਫੇਸ 'ਤੇ ਡਿਪ ਕਰਕੇ ਉਹਨੂੰ ਫੇਸ ਨੂੰ ਹੌਲੀ ਹੌਲੀ ਵਾਸ਼ ਕਰੋ।
ਹੂੰ।
ਠੰਡੇ ਪਾਣੀ ਨਾਲ ਵਾਸ਼ ਕਰੋਗੇ ਤਾਂ ਫਿਰ ਦੁਬਾਰਾ ਕਾਟਨ ਫੇਰ ਕੇ ਦੇਖੋ ਵੀ ਉਹ ਕਾਲੀ ਤਾਂ ਨਹੀਂ ਹੋ ਰਹੀ। ਜੇ ਹੋ ਰਹੀ ਹੈ, ਇੱਕ ਵਾਰ ਹੋਰ ਦੁੱਧ ਲਗਾਓ।
ਹੂੰ।
ਇਹ ਮਤਲਬ ਆਪਣੇ ਫੇਸ ਨੂੰ ਇੱਦਾਂ ਵਾਸ਼ ਕਰਦਾ ਜਿੱਦਾਂ ਡਿਟਰਜੈਂਟ ਇੱਕ ਕੱਪੜੇ ਨੂੰ ਵਾਸ਼ ਕਰਦਾ।
ਅੱਛਾ।
ਕਈ ਵਾਰੀ ਨਾ ਕੁੜੀਆਂ ਨੂੰ ਬਹੁਤ, ਮੈਂ ਜਿਵੇਂ ਗੱਲਾਂ ਕਰਦੀ ਸੀ, ਵਹਿਮ ਹੁੰਦਾ ਕਿ ਦੁੱਧ ਸੂਟ ਕਰੇਗਾ ਕਿ ਨਹੀਂ, ਇਹ ਸਭ ਨੂੰ ਸੂਟ ਕਰ ਜਾਂਦਾ ਫਿਰ?
ਹਾਂ, ਸਭ ਨੂੰ ਸੂਟ ਕਰਦਾ ਜੀ, ਕੋਈ ਗੱਲ ਹੀ ਨਹੀਂ ਹੈ।
ਓ।
ਹੂੰ ਹੂੰ
ਕੁੜੀਆਂ ਨੂੰ ਜ਼ਿਆਦਾ ਕਰਦਾ, ਹਾਲੇ ਮੁੰਡਿਆਂ ਨੂੰ ਘੱਟ ਕਰਦਾ।
<laughs> ਦੇਖ ਲਓ।
ਅੱਛਾ, ਮਤਲਬ ਮੈਂ ਟਰਾਈ ਨਾ ਕਰਾਂ।
<laughs> ਨਹੀਂ ਨਹੀਂ, ਲੇਕਿਨ ਉਦੋਂ ਬਾਅਦ ਕੀ ਆ ਕਿ ਜਦੋਂ ਤੁਸੀਂ 2 ਜਾਂ 3 ਵਾਰੀ ਕਰਨਾ ਪਊਗਾ, ਉਸ ਤੋਂ ਬਾਅਦ ਜਦੋਂ ਤੁਸੀਂ ਕਾਟਨ ਲਗਾਓਗੇ ਨਾ ਵਾਈਟ, ਤਾਂ ਉਹ ਵਾਈਟ ਹੀ ਰਹੂਗੀ, ਉਹਨੇ
ਹਾਂ। ਹਾਂਜੀ।
ਓ।
ਸਾਰੀ ਮੈਲ ਕੱਢ ਦੇਣੀ ਆ ਫੇਸ ਦੀ,
ਹੂੰ ਹੂੰ ਹੂੰ
ਓਕੇ।
ਉਹਦੇ ਨਾਲ ਹੀ ਕਾਫੀ ਫਰਕ ਪੈ ਜਾਂਦਾ।
ਹਾਂ।
ਫਿਰ ਇਹਦੇ 'ਚ ਅਸੀਂ ਦਿੰਦੇ ਹਾਂ ਲੋਕਾਂ ਨੂੰ ਸਲਾਹ ਕਿ ਗੁਲਾਬ ਜਲ, ਗਲੈਸਰੀਨ ਤੇ ਨਿੰਬੂ, ਤਿੰਨ ਚੀਜ਼ਾਂ ਜਿਹੜੀਆਂ ਨੇ ਬਰਾਬਰ ਮਾਤਰਾ 'ਚ।
ਜੀ।
ਇਹ 'ਤੇ ਰੱਟਾ ਲਵਾਇਆ ਹੋਇਆ ਪੰਜਾਬ ਦੀਆਂ ਕੁੜੀਆਂ ਨੂੰ ਮੈਂ,
ਹਾਂਜੀ।
ਹਾਂ।
ਮਤਲਬ ਫਿਰ ਵੀ ਆਪਾਂ ਨੂੰ ਦੱਸਣਾ ਪੈਂਦਾ ਕਿਉਂਕਿ ਹਰ ਰੋਜ਼ ਨਿਆ ਲੋਕ ਜੁੜਦੇ ਆ ਆਪਣੇ ਨਾਲ, ਉਹਨਾਂ ਨੂੰ ਪਤਾ ਹੋਣਾ।
ਜੀ।
ਹੂੰ ਹੂੰ
ਬਿਲਕੁਲ।
ਉਹਦਾ ਕੀ ਆ, ਇਹ ਤਿੰਨ ਚੀਜ਼ਾਂ ਦਾ ਮਿਸ਼ਰਣ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਕਟੋਰੀ 'ਚ ਪਹਿਲਾਂ ਹੀ ਰੱਖ ਲਓ।
ਹਾਂਜੀ।
ਜਦੋਂ ਤੁਸੀਂ ਵਾਸ਼ ਕਰਕੇ ਹਟੇ ਤਾਂ ਉਹ ਫਿਰ ਲਗਾ ਲੈਣਾ ਫੇਸ 'ਤੇ ਕਾਟਨ
ਹੂੰ ਹੂੰ
ਓਕੇ।
ਦੇ ਨਾਲ ਹੀ, ਪਾਣੀ ਦੀ ਤਰ੍ਹਾਂ ਹੀ ਹੁੰਦਾ ਉਹ, ਲਗਾ ਕੇ ਜਦੋਂ ਡਰਾਈ ਹੋ ਜਾਏ, ਉਹ ਸੁੱਕ ਜੇ, ਫਿਰ ਠੰਡੇ ਪਾਣੀ ਨਾਲ ਵਾਸ਼ ਕਰੋ।
ਜੀ। ਜੀ।
ਇੰਸਟੈਂਟ, ਮਤਲਬ ਉਸੇ ਟਾਈਮ ਤੁਹਾਡੀ ਜਿਹੜੀ ਛਾਈਆਂ ਗਾਇਬ ਹੋ ਜਾਣਗੀਆਂ।
ਹਾਂ ਹਾਂ,
ਓ।
ਮਤਲਬ ਇਹ ਐ ਨਹੀਂ ਹੈ ਕਿ ਤੁਸੀਂ ਕਹੋਗੇ ਵੀ ਗੋਇਲ ਸਾਹਿਬ ਪਤਾ ਨਹੀਂ ਕਿੰਨੇ ਦਿਨ ਹੋ ਗਏ ਕਰਦੇ ਨੂੰ, ਫਰਕ ਇਮੀਡੀਏਟ ਗਾਇਬ ਹੋ ਜਾਂਦੀਆਂ, ਪਰ ਉਹ
ਕਿਆ ਬਾਤ।
ਹਾਂ।
2 ਜਾਂ 3 ਦਿਨ 'ਚ ਫਿਰ ਵਾਪਸ ਆਉਂਦੀਆਂ ਨੇ।
ਹੂੰ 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 ਹੂੰ
ਓਕੇ।
ਇਹ ਉਹ ਫਾਰਮੂਲਾ ਹੈ ਵੀ ਵਿਆਹ ਦਾ ਕਾਰਡ ਆਇਆ ਪਿਆ, ਛਾਈਆਂ ਪਈਆਂ ਹੋਈਆਂ ਨੇ, ਉਹਨੂੰ ਕਿਵੇਂ ਹਟਾਈਏ,
ਹੂੰ। ਓਕੇ।
ਹਾਂ ਹਾਂ
ਇਹ ਉਹ ਫਾਰਮੂਲਾ।
ਠੀਕ ਹੈ, ਰਾਈਟ।
ਲੇਕਿਨ ਉਹਦੇ ਅੱਗੇ ਜਦੋਂ ਅਸੀਂ ਚੱਲਦੇ ਹਾਂ, ਫਿਰ ਅਸੀਂ ਸਾਡਾ ਇੱਕ ਪ੍ਰੋਡਕਟ ਆਉਂਦਾ ਰੂਪਾਂਜਲੀ ਦੇ ਨਾਮ 'ਤੇ। ਤੁਸੀਂ ਕਦੇ ਗੂਗਲ ਸਰਚ ਕਰਿਓ, ਗੂਗਲ 'ਤੇ ਜਾ ਕੇ ਲਿਖਣਾ ਹੈ ਤੁਸੀਂ ਇਕੱਲਾ ਰੂਪਾਂਜਲੀ, ਆਪਣਾ ਪੂਰਾ ਬਿਊਟੀ ਪ੍ਰੋਡਕਟ ਖੁੱਲ੍ਹ ਕੇ ਆ ਜਾਂਦਾ।
ਜੀ। ਓਕੇ।
ਹਾਂ ਹਾਂ
ਉਹਦੇ 'ਚ ਅਸੀਂ ਮੇਰਾ ਖਿਆਲ ਹੈ ਕਿ 12-13 ਪ੍ਰੋਡਕਟ ਦਿੱਤੇ ਨੇ ਬਿਊਟੀ ਨੂੰ ਲੈ ਕੇ।
ਓਕੇ।
ਹਾਂਜੀ।
ਮਾਰਨਿੰਗ ਦਾ AM PM ਸਾਬਣ ਹੈ, ਫਿਰ AM PM oil ਹੈ ਜਿਹਦੀ ਮਸਾਜ ਕਰਨੀ ਹੈ। ਅਸੀਂ ਉਹ ਨਹੀਂ ਦਿੱਤਾ ਜਿਵੇਂ ਲੋਕੀ ਨਾ ਕਰੀਮਾਂ ਦਿੰਦੇ ਆ,
ਹੂੰ ਹੂੰ
ਹਾਂਜੀ, ਰਾਈਟ।
ਕੋਈ ਲੋਸ਼ਨ, ਨਹੀਂ, ਅਸੀਂ ਓਰੀਜਨਲ ਚੀਜ਼ ਦਿੱਤੀ ਜੀ, ਪਿਓਰ।
ਹੂੰ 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 ਹੂੰ
ਦੂਜੀ ਚੀਜ਼, ਜਿਨ੍ਹਾਂ ਨੂੰ ਛਾਈਆਂ ਹੋ ਜਾਣ,
ਹੂੰ
ਹਾਂਜੀ।
ਜਿਵੇਂ ਤੁਹਾਡੇ ਲਿੰਕ 'ਚ ਕੋਈ ਵੀ ਕੋਈ ਗਰਲ ਹੈ, ਕੋਈ ਲੇਡੀ ਆ, ਇੱਥੋਂ ਕਾਫੀ ਹੱਦ ਤੱਕ ਇੱਥੋਂ ਡਾਰਕ ਹੋ ਜਾਂਦਾ ਕਈ ਵਾਰੀ ਨਾ, ਅੱਖਾਂ ਦੇ ਨੀਚੇ ਵੀ ਗੋਲੇ ਕਾਲੇ ਘੇਰੇ ਪੈ ਜਾਂਦੇ ਆ।
ਰਾਈਟ ਜੀ।
ਉਹਦੇ ਵਾਸਤੇ ਸਭ ਤੋਂ ਬੈਸਟ ਆ, ਮੇਰੇ ਹਰ ਪ੍ਰੋਗਰਾਮ 'ਚ ਮੈਂ ਕੋਸ਼ਿਸ਼ ਕਰਦਾ ਸਮਝਾਉਣ ਦੀ, ਲੋਕੀ ਸਮਝ ਵੀ ਰਹੇ ਆ, ਕਰ ਵੀ ਰਹੇ ਆ, ਕਿ ਕੱਚਾ ਦੁੱਧ ਲੈ ਕੇ ਨਾ ਜੀ ਉਹਦੇ ਨਾਲ ਫੇਸ ਨੂੰ ਵਾਸ਼ ਕਰਨਾ।
ਹੂੰ ਹੂੰ
ਓਕੇ।
ਕੱਚਾ ਦੁੱਧ ਕੋਈ ਵੀ ਹੋਵੇ, ਥੈਲੀ ਦਾ ਹੋਵੇ, ਮੱਝ ਦਾ ਹੋਵੇ, ਗਾਂ ਦਾ ਹੋਵੇ, ਉਹਦਾ ਵਹਿਮ ਨਹੀਂ ਕਰਨਾ, ਦੁੱਧ ਹੋਣਾ ਚਾਹੀਦਾ। ਉਹ ਲੈ ਕੇ ਉਹਨੂੰ ਚੰਗੀ ਤਰ੍ਹਾਂ ਫੇਸ ਤੇ ਡਿਪ ਕਰਕੇ ਉਹਨੂੰ ਫੇਸ ਨੂੰ ਹੌਲੀ ਹੌਲੀ ਵਾਸ਼ ਕਰੋ। ਠੰਡੇ ਪਾਣੀ ਨਾਲ ਵਾਸ਼ ਕਰੋਗੇ ਤਾਂ ਫਿਰ ਦੁਬਾਰਾ ਕਾਟਨ ਫੇਰ ਕੇ ਦੇਖੋ ਵੀ ਉਹ ਕਾਲੀ ਤਾਂ ਨਹੀਂ ਹੋ ਰਹੀ। ਜੇ ਹੋ ਰਹੀ ਹੈ, ਇੱਕ ਵਾਰ ਹੋਰ ਦੁੱਧ ਲਗਾਓ। ਇਹ ਮਤਲਬ ਆਪਣੇ ਫੇਸ ਨੂੰ ਇਦਾਂ ਵਾਸ਼ ਕਰਦਾ ਜਿੱਦਾਂ ਡਿਟਰਜੈਂਟ ਇੱਕ ਕੱਪੜੇ ਨੂੰ ਵਾਸ਼ ਕਰਦਾ।
ਕਈ ਵਾਰੀ ਨਾ ਕੁੜੀਆਂ ਨੂੰ ਬਹੁਤ, ਮੈਂ ਜਿਵੇਂ ਗੱਲਾਂ ਕਰਦੀ ਸੀ, ਵਹਿਮ ਹੁੰਦਾ ਕਿ ਦੁੱਧ ਸੂਟ ਕਰੇਗਾ ਕਿ ਨਹੀਂ। ਇਹ ਸਭ ਨੂੰ ਸੂਟ ਕਰ ਜਾਂਦਾ ਫਿਰ?
ਸਭ ਨੂੰ ਸੂਟ ਕਰਦਾ ਜੀ, ਕੋਈ ਗੱਲ ਹੀ ਨਹੀਂ ਹੈ। ਕੁੜੀਆਂ ਨੂੰ ਜ਼ਿਆਦਾ ਕਰਦਾ, ਹਲੇ ਮੁੰਡਿਆਂ ਨੂੰ ਘੱਟ ਕਰਦਾ।
ਅੱਛਾ, ਮਤਲਬ ਮੈਂ ਟਰਾਈ ਨਾ ਕਰਾਂ।
ਦੇਖ ਲਓ।
ਨਹੀਂ ਨਹੀਂ, ਲੇਕਿਨ ਉਦੋਂ ਬਾਅਦ ਕੀ ਆ ਕਿ ਜਦੋਂ ਤੁਸੀਂ ਦੋ ਜਾਂ ਤਿੰਨ ਵਾਰੀ ਕਰਨਾ ਪਊਗਾ, ਉਸ ਤੋਂ ਬਾਅਦ ਜਦੋਂ ਤੁਸੀਂ ਕਾਟਨ ਲਗਾਓਗੇ ਨਾ ਵਾਈਟ, ਤਾਂ ਉਹ ਵਾਈਟ ਹੀ ਰਹੂਗੀ, ਉਹਨੇ ਸਾਰੀ ਮੈਲ ਕੱਢ ਦੇਣੀ ਆ ਫੇਸ ਦੀ। ਉਹਦੇ ਨਾਲ ਹੀ ਕਾਫੀ ਫਰਕ ਪੈ ਜਾਂਦਾ। ਫਿਰ ਇਹਦੇ ਚ ਅਸੀਂ ਦਿੰਦੇ ਆ ਲੋਕਾਂ ਨੂੰ ਸਲਾਹ ਕਿ ਗੁਲਾਬ ਜਲ, ਗਲੈਸਰੀਨ ਤੇ ਨਿੰਬੂ ਤਿੰਨ ਚੀਜ਼ਾਂ ਜਿਹੜੀਆਂ ਨੇ ਬਰਾਬਰ ਮਾਤਰਾ 'ਚ। ਇਹ ਤੇ ਰੱਟਾ ਲਵਾਇਆ ਹੋਇਆ ਪੰਜਾਬ ਦੀਆਂ ਕੁੜੀਆਂ ਨੂੰ ਮੈਂ, ਮਤਲਬ ਫਿਰ ਵੀ ਆਪਾਂ ਨੂੰ ਦੱਸਣਾ ਪੈਂਦਾ ਕਿਉਂਕਿ ਹਰ ਰੋਜ਼ ਨਿਆ ਲੋਕ ਜੁੜਦੇ ਆ ਆਪਣੇ ਨਾਲ, ਉਹਨਾਂ ਨੂੰ ਪਤਾ ਹੋਣਾ। ਉਹਦਾ ਕੀ ਆ, ਇਹ ਤਿੰਨ ਚੀਜ਼ਾਂ ਦਾ ਮਿਸ਼ਰਣ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਕਟੋਰੀ 'ਚ ਪਹਿਲਾਂ ਹੀ ਰੱਖ ਲਓ। ਜਦੋਂ ਤੁਸੀਂ ਵਾਸ਼ ਕਰਕੇ ਹਟੇ ਤਾਂ ਉਹ ਫਿਰ ਲਗਾ ਲੈਣਾ ਫੇਸ ਤੇ ਕਾਟਨ ਦੇ ਨਾਲ ਹੀ, ਪਾਣੀ ਦੀ ਤਰ੍ਹਾਂ ਹੀ ਹੁੰਦਾ ਉਹ, ਲਗਾ ਕੇ ਜਦੋਂ ਡਰਾਈ ਹੋ ਜਾਏ, ਉਹ ਸੁੱਕ ਜੇ, ਫਿਰ ਠੰਡੇ ਪਾਣੀ ਨਾਲ ਵਾਸ਼ ਕਰੋ। ਇਨਸਟੈਂਟ, ਮਤਲਬ ਉਸੇ ਟਾਈਮ ਤੁਹਾਡੀ ਜਿਹੜੀ ਛਾਈਆਂ ਗਾਇਬ ਹੋ ਜਾਣਗੀਆਂ। ਮਤਲਬ ਇਹ ਐ ਨਹੀਂ ਹੈ ਕਿ ਤੁਸੀਂ ਕਹੋਗੇ ਵੀ ਗੋਇਲ ਸਾਹਿਬ ਪਤਾ ਨਹੀਂ ਕਿੰਨੇ ਦਿਨ ਹੋ ਗਏ ਕਰਦੇ ਨੂੰ, ਫਰਕ, ਇਮੀਡੀਏਟ ਗਾਇਬ ਹੋ ਜਾਂਦੀਆਂ।
ਕਿਆ ਬਾਤ।
ਪਰ ਉਹ 2 ਜਾਂ 3 ਦਿਨ ਚ ਫਿਰ ਵਾਪਸ ਆਉਂਦੀਆਂ ਨੇ।
ਹੂੰ ਹੂੰ ਹੂੰ
ਓਕੇ।
ਇਹ ਉਹ ਫਾਰਮੂਲਾ ਹੈ ਵੀ ਵਿਆਹ ਦਾ ਕਾਰਡ ਆਇਆ ਪਿਆ, ਛਾਈਆਂ ਪਈਆਂ ਹੋਈਆਂ ਨੇ, ਉਹਨੂੰ ਕਿਵੇਂ ਹਟਾਈਏ।
ਓਕੇ।
ਇਹ ਉਹ ਫਾਰਮੂਲਾ। ਲੇਕਿਨ ਉਹਦੇ ਅੱਗੇ ਜਦੋਂ ਅਸੀਂ ਚੱਲਦੇ ਹਾਂ, ਫਿਰ ਅਸੀਂ ਸਾਡਾ ਇੱਕ ਪ੍ਰੋਡਕਟ ਆਉਂਦਾ ਰੂਪਾਂਜਲੀ ਦੇ ਨਾਮ ਤੇ। ਤੁਸੀਂ ਕਦੇ ਗੂਗਲ ਸਰਚ ਕਰਿਓ ਗੂਗਲ ਤੇ ਜਾ ਕੇ ਲਿਖਣਾ ਹੈ ਤੁਸੀਂ ਇਕੱਲਾ ਰੂਪਾਂਜਲੀ, ਆਪਣਾ ਪੂਰਾ ਬਿਊਟੀ ਪ੍ਰੋਡਕਟ ਖੁੱਲ ਕੇ ਆ ਜਾਂਦਾ।
ਜੀ।
ਉਹਦੇ ਚ ਅਸੀਂ ਮੇਰਾ ਖਿਆਲ ਹੈ ਕਿ 12 13 ਪ੍ਰੋਡਕਟ ਦਿੱਤੇ ਨੇ ਬਿਊਟੀ ਨੂੰ ਲੈ ਕੇ। ਮਾਰਨਿੰਗ ਦਾ AM PM ਸਾਬਣ ਹੈ, ਫਿਰ AM PM oil ਹੈ ਜਿਹਦੀ ਮਸਾਜ ਕਰਨੀ ਹੈ। ਅਸੀਂ ਉਹ ਨਹੀਂ ਦਿੱਤਾ ਜਿਵੇਂ ਲੋਕੀ ਨਾ ਕਰੀਮਾਂ ਦਿੰਦੇ ਆ, ਕੋਈ ਲੋਸ਼ਨ, ਨਹੀਂ, ਅਸੀਂ ਓਰੀਜਨਲ ਚੀਜ਼ ਦਿੱਤੀ ਜੀ, ਪਿਓਰ।